ਚੋਰੀ ਦੇ ਤਿੰਨ ਮੋਟਰਸਾਈਕਲਾਂ ਸਣੇ ਤਿੰਨ ਵਿਅਕਤੀ ਗ੍ਰਿਫਤਾਰ ਹੋਏ ਨੇ। ਤਾਂ ਦੱਸ ਦਈਏ ਕਿ ਜਿੱਥੇ ਬਟਾਲਾ ਦੇ ਵਿੱਚ ਚੋਰੀ ਦੇ ਤਿੰਨ ਮੋਟਰਸਾਈਕਲਾਂ ਸਣੇ ਤਿੰਨ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਜਾਂਚ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਜਿੱਥੇ ਨਾਕਾਬੰਦੀ ਦੇ ਦੌਰਾਨ ਪਵਨ ਕੁਮਾਰ, ਰਾਜਵੀਰ ਸਿੰਘ ਤੇ ਪਵਨ ਕੁਮਾਰ ਉਰਫ ਪੰਨਾ, ਅ, ਜਿਨ੍ਹਾਂ ਨੂੰ ਚੋਰੀਸ਼ੁਦਾ ਮੋਟਰਸਾਈਕਲ ਸਣੇ ਗ੍ਰਿਫਤਾਰ ਕੀਤਾ ਜਾਂਦਾ ਹੈ। ਦੋਸ਼ੀਆਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਨਿਸ਼ਾਨਦੇਹੀ ਤੇ ਦੋ ਹੋਰ ਮੋਟਰਸਾਈਕਲ ਬਰਾਮਦ ਹੋਏ ਨੇ। ਉਕਤ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਹੁਣ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ।
ਮੈਂ ਐਸਆਈ ਸੁਖਜਿੰਦਰ ਸਿੰਘ, ਐਸਐਚਓ ਸਿਟੀ ਬਟਾਲਾ। ਮਿਤੀ ਛੇ ਬਾਰਾਂ ਪੱਚੀ ਨੂੰ ਏਐਸਆਈ ਸੁਖਰਾਜ ਜੀ ਵੱਲੋਂ ਸਮੇਤ ਪਾਰਟੀ ਦੌਰਾਨੇ ਸਪੈਸ਼ਲ ਨਾਕਾਬੰਦੀ ਤਿੰਨ ਨੌਜਵਾਨ ਪਵਨ ਕੁਮਾਰ, ਰਾਜਵੀਰ ਸਿੰਘ, ਪਵਨ ਕੁਮਾਰ, ਇਹ ਸਾਰੇ ਹੀ ਗੌਂਸਪੁਰ ਦੇ ਰਹਿਣ ਵਾਲੇ ਨੇ। ਇਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਰਿਕਵਰ ਕਰਕੇ ਇਹਨਾਂ ਖਿਲਾਫ ਮੁਕੱਦਮਾ ਨੰਬਰ ਦੋ ਸੌ ਤੀਹ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀਐਨਐਸ ਤਹਿਤ ਦਰਜ ਕੀਤਾ ਗਿਆ ਸੀ, ਜੋ ਦੌਰਾਨੇ ਪੁੱਛਗਿੱਛ ਇਹਨਾਂ ਦੇ ਇਨਸਾਫ ਤੇ ਇਹਨਾਂ ਕੋਲੋਂ ਦੋ ਹੋਰ ਇਹਨਾਂ ਵੱਲੋਂ ਜੋ ਚੋਰੀਸ਼ੁਦਾ ਮੋਟਰਸਾਈਕਲ ਆ, ਉਹ ਬਰਾਮਦ ਕੀਤੇ। ਟੋਟਲ ਤਿੰਨ ਮੋਟਰਸਾਈਕਲ ਹੁਣ ਤੱਕ ਇਹਨਾਂ ਨੇ ਬਰਾਮਦ ਕੀਤੇ ਆ। ਬਾਕੀ ਇਹਨਾਂ ਦੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ, ਚੱਲ ਰਹੀ ਆ। ਇਹਨਾਂ ਨੌਜਵਾਨਾਂ ਵਿੱਚ ਰਾਜਵੀਰ ਸਿੰਘ ਜਿਹੜਾ ਹੈ, ਇਹ ਆਲਰੇਡੀ ਮਾਨਯੋਗ ਅਦਾਲਤ ਵੱਲੋਂ ਤਿੰਨ ਸੌ ਉਨਾਸੀ ਬੀ ਟੂ ਦਾ ਖੋਹਾਂ ਦੇ ਸਬੰਧ 'ਚ ਮੁਕੱਦਮਾ, ਉਹਦੇ ਵਿੱਚ ਵੀ ਇਹ ਪੀਓ ਡਿਕਲੇਅਰ ਹੋ ਚੁੱਕਾ, ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਪਾਈ ਜਾ ਰਹੀ ਹੈ।